ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਸਾਡੇ ਜਿਹੜੇ ਕਰਮ ਹੁੰਦੇ ਹਨ, ਸਾਡੀ ਕੁੰਡਲੀ ਦੇ ਜਿਹੜੇ ਗ੍ਰਹਿਾਂ ਦੀ ਦਸ਼ਾ ਹੁੰਦੀ ਹੈ, ਕਈ ਵਾਰੀ ਉਹਨਾਂ ਕਰਕੇ ਕੀ ਹੁੰਦਾ ਹੈ, ਜੋ ਆਪਾਂ ਉਪਾਅ ਕਰਦੇ ਹਾਂ, ਕਈ ਲੋਕਾਂ ਦੇ ਕਮੈਂਟ ਆਉਂਦੇ ਹਨ ਕਿ ਸਾਡੇ ਸਾਨੂੰ ਤਾਂ ਤੁਹਾਡੇ ਉਪਾਅ ਨਾਲ ਬੜਾ ਹੀ ਵਧੀਆ ਫਲ ਮਿਲਿਆ, ਮੇਰੇ ਬੱਚੇ ਦਾ ਵਿਆਹ ਹੋ ਗਿਆ, ਜਾਂ ਸਾਡੇ ਜਿਹੜਾ ਕੰਮ ਰੁਕਿਆ ਪਿਆ ਸੀ ਉਹ ਠੀਕ ਹੋ ਗਿਆ, ਸਾਡੀ ਲਵ ਜੋ ਰਿਲੇਸ਼ਨਸ਼ਿਪ ਲਾਈਫ ਸੀ ਉਹ ਠੀਕ ਹੋ ਗਈ। ਠੀਕ ਹੈ, ਪਰ ਉਸ ਦੇ ਨਾਲ ਨਾਲ ਕੁਝ ਲੋਕ ਐਸੇ ਵੀ ਹਨ ਜੋ ਕਮੈਂਟ ਕਰਦੇ ਹਨ ਕਿ ਅਸੀਂ ਤਾਂ ਬਹੁਤ ਉਪਾਅ ਕੀਤੇ ਪਰ ਸਾਨੂੰ ਕੋਈ ਫਲ ਨਹੀਂ ਮਿਲ ਰਿਹਾ। ਤਾਂ ਉਸ ਦਾ ਮਤਲਬ ਤੁਸੀਂ ਅੰਦਾਜ਼ਾ ਹੀ ਲਗਾ ਸਕਦੇ ਹੋ ਕਿ ਜੇਕਰ ਕੁਝ ਲੋਕਾਂ ਨੂੰ ਉਸ ਦਾ ਫਲ ਮਿਲ ਰਿਹਾ ਹੈ, ਕੁਝ ਲੋਕਾਂ ਨੂੰ ਫਲ ਨਹੀਂ ਮਿਲ ਰਿਹਾ ਉਪਾਅ ਦਾ, ਇਸ ਦਾ ਮਤਲਬ ਹੈ ਤੁਹਾਡੇ ਕਰਮ। ਠੀਕ ਹੈ, ਕਰਮ ਮਤਲਬ ਇਸ ਦਾ ਕਿ ਅਲੱਗ-ਅਲੱਗ ਮਤਲਬ ਕੁੰਡਲੀਆਂ ਦੇ ਜਿਹੜੇ ਗ੍ਰਹਿਾਂ ਦੇ ਦੋਸ਼ ਹੁੰਦੇ ਹਨ ਨਾ, ਉਸ ਦੇ ਕਾਰਨ ਇਹ ਫਰਕ ਪੈਂਦਾ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਜਿਵੇਂ ਦੇਖੋ, ਸੂਰਜ, ਚੰਦਰ ਤੇ ਗੁਰੂ ਜਿਹੜੇ ਗ੍ਰਹਿ ਹੁੰਦੇ ਹਨ ਨਾ, ਉਹ ਸਾਡੀ ਲਾਈਫ ਵਿੱਚ ਜੇ ਤਾਂ ਚਾਹਣ ਤਾਂ ਸਾਨੂੰ ਰਾਜਾ ਵਰਗੀ ਜ਼ਿੰਦਗੀ ਜੀਣ ਵਰਗਾ ਬਣਾ ਸਕਦੇ ਹਨ, ਜੇ ਚਾਹਣ ਤਾਂ ਸਾਨੂੰ ਭਿਖਾਰੀ ਵੀ ਬਣਾ ਸਕਦੇ ਹਨ। ਕਹਿਣ ਦਾ ਮਤਲਬ ਸਾਨੂੰ ਦੁੱਖ ਵੀ ਦੇ ਸਕਦੇ ਹਨ, ਸਾਨੂੰ ਸੁੱਖ ਵੀ ਦੇ ਸਕਦੇ ਹਨ। ਜੇਕਰ ਇਹ ਗ੍ਰਹਿ ਸਾਡੇ ਕਮਜ਼ੋਰ ਹਨ ਤਾਂ ਸਾਨੂੰ ਦੁੱਖ ਹੀ ਦੁੱਖ ਆਣਗੇ, ਤੇ ਜੇ ਮਜ਼ਬੂਤ ਹਨ ਤਾਂ ਅਸੀਂ ਰਾਜਿਆਂ ਵਰਗੀ ਲਾਈਫ ਵੀ ਜੀ ਸਕਦੇ ਹਾਂ। ਤੇ ਇਹਨਾਂ ਗ੍ਰਹਿਾਂ ਨੂੰ ਕਿਸ ਤਰ੍ਹਾਂ ਮਜ਼ਬੂਤ ਬਣਾਉਣਾ, ਉਹ ਹੀ ਅੱਜ ਉਪਾਅ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਪਰ ਉਪਾਅ ਇੰਨਾ ਸਿੰਪਲ ਹੈ ਨਾ, ਮੈਂ ਤੁਹਾਨੂੰ ਦੱਸ ਰਹੀ ਹਾਂ, ਪਰ ਬਹੁਤ ਜ਼ਿਆਦਾ ਪਾਵਰਫੁਲ ਹੈ। ਇੰਨਾ ਜ਼ਿਆਦਾ ਸਿੰਪਲ ਤੁਹਾਨੂੰ ਅੱਜ ਤੱਕ YouTube ਵਿੱਚ ਕਿਸੇ ਨੇ ਵੀ, ਤੁਸੀਂ ਜਾ ਕੇ ਕੋਈ ਵੀ ਚੈਨਲ ਚੈੱਕ ਕਰ ਲੈਣਾ, ਕਿਸੇ ਨੇ ਅੱਜ ਤੱਕ ਤੁਹਾਨੂੰ ਇਹ ਉਪਾਅ ਨਹੀਂ ਦੱਸਿਆ ਹੋਏਗਾ। ਪਰ ਇੰਨਾ ਹੰਡਰਡ ਪਰਸੈਂਟ ਇਹ ਇਫੈਕਟਿਵ ਉਪਾਅ ਹੈ, ਤੁਸੀਂ ਕਰਕੇ ਦੇਖਣਾ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਕਿਉਂਕਿ ਦੇਖੋ ਜੀ, ਜਿਹੜੇ ਕੁੰਡਲੀ ਵਿੱਚ ਗ੍ਰਹਿ ਹੁੰਦੇ ਹਨ, ਉਹਨਾਂ ਦੀ ਦਸ਼ਾ, ਉਹਨਾਂ ਨੂੰ ਸਮਝਣਾ, ਉਹ ਤਾਂ ਤੁਹਾਨੂੰ ਤਾਂ ਸਮਝ ਨਹੀਂ ਆਂਦਾ, ਕਿਉਂਕਿ ਤੁਹਾਨੂੰ ਇਹਦੀ ਜਾਣਕਾਰੀ ਨਹੀਂ ਹੈ। ਜਿਨ੍ਹਾਂ ਨੇ ਇਸ ਦੀ ਪੜ੍ਹਾਈ ਕੀਤੀ ਹੈ, ਅਧਿਐਨ ਕੀਤਾ ਹੈ, ਉਹਨਾਂ ਨੂੰ ਹੀ ਇਹ ਸਭ ਗ੍ਰਹਿਾਂ ਦੇ ਬਾਰੇ ਸਮਝ ਆ ਸਕਦਾ ਹੈ। ਤੁਹਾਨੂੰ ਬਸ ਮੈਂ ਸਿੰਪਲ ਭਾਸ਼ਾ ਵਿੱਚ ਇਹ ਹੀ ਸਮਝਾਵਾਂਗੀ ਕਿ ਇਹ ਜਿਹੜੇ ਤਿੰਨੋਂ ਗ੍ਰਹਿ ਹਨ, ਸੂਰਜ, ਚੰਦਰ ਤੇ ਗੁਰੂ ਗ੍ਰਹਿ, ਇਹ ਕਮਜ਼ੋਰ ਹਨ, ਤੇ ਜਿਨ੍ਹਾਂ ਦੇ ਇਹ ਗ੍ਰਹਿ ਕਮਜ਼ੋਰ ਹਨ ਤੇ ਇਹ ਉਪਾਅ ਕਰਨ ਨਾਲ ਇੰਨੇ ਬਲਵਾਨ ਉਹ ਬਣ ਜਾਣਗੇ ਤੇ ਤੁਹਾਨੂੰ ਰਾਜਿਆਂ ਵਰਗੀ ਜ਼ਿੰਦਗੀ ਤਾਂ ਤੁਸੀਂ ਜੀਣ ਹੀ ਲੱਗ ਜਾਓਗੇ। ਇਹ ਉਪਾਅ ਤੁਸੀਂ ਕਰਨਾ ਹੈ। ਇਸ ਉਪਾਅ ਨੂੰ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਤੇ ਹੁਣ ਗੱਲ ਕਰਦੇ ਹਾਂ ਕਿ ਉਹ ਕੈਸ ਕਿਹੜਾ ਉਪਾਅ ਹੈ ਜਿਸ ਦੇ ਨਾਲ ਤੁਹਾਡੇ ਇਹ ਤਿੰਨ ਗ੍ਰਹਿ ਜੇਕਰ ਮਜ਼ਬੂਤ ਹੋ ਗਏ ਤਾਂ ਦੇਖੋ ਤੁਹਾਡੀ ਲਾਈਫ ਵਿੱਚ ਕਿੰਨੇ ਚੇਂਜਸ ਆ ਜਾਣਗੇ, ਤੁਹਾਡੀ ਕਿਸਮਤ ਕਿੰਨੀ ਚਮਕ ਜਾਏਗੀ। ਠੀਕ ਹੈ ਜੀ, ਇਹ ਜਿਹੜਾ ਉਪਾਅ ਹੈ, ਤੁਸੀਂ ਕੀ ਕਰਨਾ ਹੈ, ਸਵੇਰੇ ਜਦੋਂ ਨਹਾ ਧੋ ਕੇ ਤੁਸੀਂ ਆਪਣਾ ਇਸ਼ਨਾਨ ਕਰਦੇ ਹੋ, ਉੱਠਣਾ ਹੈ, ਉਸ ਤੋਂ ਬਾਅਦ ਜਿਹੜੀ ਤੁਹਾਡੀ ਡੇਲੀ ਰੂਟੀਨ ਹੈ, ਪਾਠ ਪੂਜਾ ਕਰਦੇ ਹੋ, ਪਰਮਾਤਮਾ ਦਾ ਨਾਮ ਲੈਣਾ ਹੈ, ਜਿਸ ਤਰ੍ਹਾਂ ਤੁਸੀਂ ਰੋਜ਼ ਲੈਂਦੇ ਹੀ ਹੋਵੋਗੇ। ਠੀਕ ਹੈ, ਪਰਮਾਤਮਾ ਦਾ ਨਾਮ ਲੈਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਸਿਰਫ ਔਰ ਸਿਰਫ ਇਹ ਤਿੰਨ ਸ਼ਬਦ ਬੋਲਣੇ ਹਨ। ਇਹਨਾਂ ਤਿੰਨ ਸ਼ਬਦ ਬੋਲਣ ਦੇ ਨਾਲ ਤੁਹਾਡੇ ਤਿੰਨੋਂ ਗ੍ਰਹਿ ਇੰਨੇ ਅੱਛੇ ਹੋ ਜਾਣਗੇ, ਸ਼ੁਭ ਫਲ ਤੁਹਾਨੂੰ ਦੇਣਾ ਸ਼ੁਰੂ ਕਰ ਦੇਣਗੇ। ਸਭ ਤੋਂ ਪਹਿਲੇ ਤੁਸੀਂ ਕੀ ਕਰਨਾ ਹੈ, ਜੋ ਕਿ ਤੁਹਾਡੇ ਫਾਦਰ ਦਾ ਨਾਮ ਹੈ, ਪਿਤਾ ਜੀ ਦਾ ਜੋ ਨਾਮ ਹੈ, ਉਹ ਤੁਸੀਂ ਚਾਰ ਵਾਰੀ ਬੋਲਣਾ ਹੈ ਆਪਣੇ ਪਿਤਾ ਜੀ ਦਾ ਨਾਮ ਪਿੱਛੇ ਜੀ ਲਗਾ ਕੇ। ਜੋ ਵੀ ਤੁਹਾਡੇ ਪਿਤਾ ਜੀ ਦਾ ਨਾਮ ਹੈ, ਤੁਹਾਡੇ ਪਾਪਾ ਦਾ, ਫਾਦਰ ਦਾ ਨਾਮ ਹੈ, ਚਾਰ ਵਾਰੀ ਤੁਸੀਂ ਆਪਣੇ ਪਾਪਾ ਦਾ ਨਾਮ ਲੈਣਾ ਹੈ ਤੇ ਲੇਕਿਨ ਪਿੱਛੇ ਜੀ ਜ਼ਰੂਰ ਲਗਾਉਣਾ ਹੈ। ਸਮਝ ਲਓ ਤੁਹਾਡੇ ਪਾਪਾ ਦਾ ਨਾਮ ਹੈ ਜਸਬੀਰ ਸਿੰਘ, ਠੀਕ ਹੈ, ਸਰਦਾਰ ਜਸਬੀਰ ਸਿੰਘ ਜੀ, ਸਰਦਾਰ ਜਸਬੀਰ ਸਿੰਘ ਜੀ, ਸਰਦਾਰ ਜਸਬੀਰ ਸਿੰਘ ਜੀ, ਸਰਦਾਰ ਜਸਬੀਰ ਸਿੰਘ ਜੀ। ਇਸ ਤਰ੍ਹਾਂ ਤੁਸੀਂ ਚਾਰ ਵਾਰ ਆਪਣੇ ਪਿਤਾ ਜੀ ਦਾ ਨਾਮ ਲੈਣਾ ਹੈ। ਉਸ ਤੋਂ ਬਾਅਦ ਤਿੰਨ ਵਾਰੀ ਤੁਸੀਂ ਆਪਣੀ ਮਾਤਾ ਜੀ ਦਾ ਨਾਮ ਲੈਣਾ ਹੈ, ਆਪਣੀ ਮਦਰ ਦਾ ਨਾਮ ਲੈਣਾ ਹੈ, ਉਹਨਾਂ ਦੇ ਨਾਮ ਪਿੱਛੇ ਵੀ ਜੀ ਲਗਾਉਣਾ ਹੈ। ਇਹ ਚਾਰ ਵਾਰੀ ਪਿਤਾ ਜੀ ਦਾ ਨਾਮ, ਤਿੰਨ ਵਾਰੀ ਮਾਤਾ ਜੀ ਦਾ ਨਾਮ, ਉਸ ਤੋਂ ਬਾਅਦ ਤਿੰਨ ਵਾਰੀ ਜੋ ਤੁਸੀਂ ਆਪਣੇ ਗੁਰੂ, ਜਿਸ ਨੂੰ ਆਪਣੇ ਗੁਰੂ ਮੰਨਦੇ ਹੋ, ਤਿੰਨ ਵਾਰੀ ਉਹਨਾਂ ਦਾ ਨਾਮ ਲੈਣਾ ਹੈ, ਉਹਦੇ ਪਿੱਛੇ ਵੀ ਤੁਸੀਂ ਜੀ ਲਗਾਉਣਾ ਹੈ, ਠੀਕ ਹੈ। ਇੰਨਾ ਜਿਹਾ ਹੀ ਕੰਮ ਤੁਸੀਂ ਕਰਨਾ ਹੈ। ਤੁਸੀਂ ਦੇਖਣਾ ਹਰ ਵਾਰੀ ਤੋਂ, ਮਤਲਬ ਇਹ ਕੰਮ ਤੁਸੀਂ ਇਹ ਨਹੀਂ ਪੁੱਛਣਾ ਕਦੋਂ ਤੱਕ ਕਰਨਾ ਹੈ, ਡੇਲੀ ਕਰਨਾ ਹੈ। ਜਦੋਂ ਪਰਮਾਤਮਾ ਦਾ ਨਾਮ ਲੈਣਾ ਹੈ, ਉਸ ਤੋਂ ਬਾਅਦ ਤੁਸੀਂ ਇਹ ਇਹ ਕੰਮ ਕਰ ਲਓ। ਸਿਰਫ ਤਿੰਨ ਔਰ ਤਿੰਨ ਸ਼ਬਦ ਹੀ ਤਾਂ ਬੋਲਨੇ ਹੈ। ਇੱਕ ਵਾਰੀ ਪਾਪਾ ਦਾ ਨਾਮ, ਇੱਕ ਵਾਰੀ ਮੰਮੀ ਦਾ ਨਾਮ ਤੇ ਇੱਕ ਵਾਰੀ ਆਪਣੇ ਗੁਰੂ ਦਾ ਨਾਮ। ਜੋ ਗੁਰੂ ਕੋਈ ਵੀ ਹੋ ਸਕਦੇ ਹੈ, ਜਿਨ੍ਹਾਂ ਦਾ ਕਈ ਵਾਰੀ ਹੁੰਦਾ ਨਾ, ਉਹ ਸਾਡੇ ਟੀਚਰ ਵੀ ਹੋ ਸਕਦੇ ਹੈ, ਜਾਂ ਅਸੀਂ ਕਈ ਵਾਰੀ ਕਿਸੇ ਨੂੰ ਮੰਨਦੇ ਹਾਂ ਕਿ ਉਹਨਾਂ ਨੇ ਸਾਡੀ ਲਾਈਫ ਚੇਂਜ ਕਰਤੀ, ਉਹ ਵੀ ਹੋ ਸਕਦੇ ਹੈ। ਕੋਈ ਵੀ ਹੋ ਸਕਦਾ ਜਿਨ੍ਹਾਂ ਨੂੰ ਤੁਸੀਂ ਬਹੁਤ ਮੰਨਦੇ ਹੋ, ਉਹਨਾਂ ਦਾ ਨਾਮ ਲੈ ਕੇ, ਠੀਕ ਹੈ ਜੀ। ਇਹ ਕਰਨ ਨਾਲ ਤੁਹਾਡਾ ਸੂਰਜ, ਚੰਦਰ ਤੇ ਗੁਰੂ ਗ੍ਰਹਿ ਇੰਨੇ ਮਜ਼ਬੂਤ ਹੋ ਜਾਣਗੇ, ਉਹ ਇੰਨਾ ਸ਼ੁਭ ਤੁਹਾਨੂੰ ਫਲ ਦੇਣਾ ਸ਼ੁਰੂ ਕਰ ਦੇਣਗੇ ਕਿ ਤੁਹਾਡੀਆਂ ਜਿਹੜੀਆਂ ਵੀ ਪਰੇਸ਼ਾਨੀਆਂ ਹਨ, ਜੋ ਤੁਹਾਨੂੰ ਸਮਝ ਨਹੀਂ ਆ ਰਹੀਆਂ ਹਨ ਕਿ ਕਿਉਂ ਨਹੀਂ ਖਤਮ ਹੋ ਰਹੀਆਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ ਜਿਸ ਤਰ੍ਹਾਂ ਕਿ ਤੁਹਾਨੂੰ ਨੌਲੇਜ ਨਹੀਂ ਹੈ ਕਿ ਸਾਡੇ ਇਹ ਗ੍ਰਹਿ ਕਮਜ਼ੋਰ ਹਨ ਕੁੰਡਲੀ ਦੇ, ਤੇ ਤੁਹਾਨੂੰ ਨੌਲੇਜ ਨਹੀਂ ਹੈ, ਪਰ ਤੁਸੀਂ ਇਹ ਕਰਕੇ ਦੇਖੋ, ਤੁਹਾਡੇ ਗ੍ਰਹਿ ਮਜ਼ਬੂਤ ਹੋ ਜਾਣਗੇ। ਤਾਂ ਤੁਸੀਂ ਹਰ ਕੋਈ ਜੀਣਾ ਚਾਹੁੰਦਾ ਨਾ ਰਾਜਿਆਂ ਵਰਗੀ ਜ਼ਿੰਦਗੀ, ਤੇ ਬਸ ਫਿਰ ਅੱਜ ਤੋਂ ਦੇਰੀ ਕਿਸ ਗੱਲ ਦੀ ਹੈ, ਅੱਜ ਤੋਂ ਇਹ ਕਰਨਾ ਸ਼ੁਰੂ ਕਰ ਦਿਓ ਤੇ ਜੀਓ ਰਾਜਿਆਂ ਵਰਗੀ ਜ਼ਿੰਦਗੀ। ਜੇਕਰ ਮੇਰੀ ਦਿੱਤੀ ਹੋਈ ਜਾਣਕਾਰੀ ਤੇ ਉਪਾਅ ਪਸੰਦ ਆਇਆ ਹੈ ਤੇ ਚਲੋ ਜੀ ਜਲਦੀ ਤੋਂ ਜਲਦੀ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰੋ ਤਾਂ ਕਿ ਅਗਲੇ ਵੀ ਕਿਸੇ ਬੰਦੇ ਨੂੰ ਇਹ ਜਾਣਕਾਰੀ ਨਹੀਂ ਹੈ, ਉਹ ਵੀ ਇਹ ਕੰਮ ਕਰਨਾ ਸ਼ੁਰੂ ਕਰ ਦੇਵੇ, ਆਪਣੀ ਘਰ ਦੀਆਂ ਪਰੇਸ਼ਾਨੀਆਂ ਦੂਰ ਕਰੇ, ਤਾਂ ਕਿ ਤੁਹਾਨੂੰ ਘਰ ਬੈਠੇ ਬੈਠੇ ਤੁਸੀਂ ਇਹ ਪੁੰਨ ਕਮਾ ਸਕੋ। ਤੇ ਚਲੋ ਜੀ ਹੁਣ ਮੈਨੂੰ ਇਜਾਜ਼ਤ ਦਿਓ, ਔਰ ਹਾਂ ਕਮੈਂਟ ਵਿੱਚ ਹਾਜ਼ਰੀ ਜ਼ਰੂਰ ਦੇਣਾ ਜੀ। ਤੇ ਚਲੋ ਜੀ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।